ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਜਿਸ ਤਰ੍ਹਾਂ ਕੱਲ ਛੱਬੀ ਤਰੀਕ ਗਣਤੰਤਰ ਦਿਵਸ ਬੜੀ ਹੀ ਪੂਰੇ ਵਰਲਡ ਦੇ ਵਿੱਚ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਗਿਆ। ਹਰ ਇੱਕ ਵਰਲਡ ਦੇ ਇਹੋ ਜਿਹੀ ਕੋਈ ਇੰਡੀਅਨ ਐਮਬੈਸੀ ਨਹੀਂ ਸੀ, ਨਾ ਹੀ ਇੰਡੀਆ ਦਾ ਕੋਈ ਇਦਾਂ ਦਾ ਏਰੀਆ ਜਿੱਥੇ ਬਾਬਾ ਸਾਹਿਬ ਨੂੰ ਯਾਦ ਨਹੀਂ ਕੀਤਾ ਗਿਆ। ਬਟ ਅੰਮ੍ਰਿਤਸਰ ਦੇ ਵਿੱਚ, ਸ਼੍ਰੀ ਅੰਮ੍ਰਿਤਸਰ ਸਾਹਿਬ, ਇੱਕ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਨੂੰ ਖੰਡਿਤ ਕੀਤਾ ਗਿਆ ਔਰ ਸੰਵਿਧਾਨ ਦੇ ਕੋਲ ਜੋ ਬਣਾਇਆ ਹੋਇਆ ਵਾ, ਉੱਥੇ ਅੱਗ ਵੀ ਲਗਾਈ ਗਈ। ਇਹ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਨਹੀਂ, ਇੱਕ ਬਹੁਤ ਪ੍ਰੀ ਪਲੈਨਿੰਗ ਦੇ ਨਾਲ ਕੰਮ ਕੀਤਾ ਗਿਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਸਾਡੀਆਂ ਜੋ ਭਾਵਨਾਵਾਂ ਵਾ, ਉਹ ਬਾਬਾ ਸਾਹਿਬ ਜੀ ਦੇ ਨਾਲ ਜੁੜੀਆਂ ਹੋਈਆਂ। ਅਸੀਂ ਬਾਬਾ ਸਾਹਿਬ ਜੀ ਨੂੰ ਉਸ ਰੁਤਬੇ ਵਿੱਚ ਰੱਖਦੇ ਹਾਂ ਕਿ ਜਿਨ੍ਹਾਂ ਨੇ ਦੱਬੀ ਕੁਚਲੀ ਕੌਮ ਨੂੰ ਸਿੱਧਾ ਰਾਹ ਪਾਇਆ, ਕਿਉਂਕਿ ਉਹਦਾ ਰਾਈਟ ਸਾਨੂੰ ਸੰਵਿਧਾਨਿਕ ਤੌਰ ਤੇ ਮਿਲਿਆ। ਬਟ ਉਹ ਸ਼ਰਾਰਤੀ ਅਨਸਰ ਵੱਲੋਂ ਜੋ ਕੱਲ ਛੱਬੀ ਜਨਵਰੀ ਕੀਤਾ ਗਿਆ, ਅਸੀਂ ਉਹਦੀ ਸ਼- ਤਕੜੇ ਸ਼ਬਦ ਦੇ ਵਿੱਚ ਨਿੰਦਿਆ ਜੋ ਆ ਕਰਦੇ ਹਾਂ ਔਰ ਸਰਕਾਰ ਅੱਗੇ ਬੇਨਤੀ ਵੀ ਕਰਦੇ ਹਾਂ, ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਕਰਨ ਵਾਲਾ ਕੋਈ ਹੋਰ, ਕਰਵਾਉਣ ਵਾਲਾ ਕੋਈ ਹੋਰ ਹੁੰਦਾ। ਜੋ ਇਹਦੇ ਪਿੱਛੇ ਆ, ਉਹਨਾਂ ਚਿਹਰਿਆਂ ਨੂੰ ਨੰਗਾ ਕੀਤਾ ਜਾਵੇ ਔਰ ਸਮਾਜ ਦੇ ਸਨਮੁਖ ਕੀਤਾ ਜਾਵੇ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਪੂਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਬੰਦ ਦੀਆਂ ਕਾਲਾਂ ਲਗਾਈਆਂ ਜਾ ਰਹੀਆਂ। ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ। ਅਸੀਂ ਗੌਰਮੈਂਟ ਅੱਗੇ ਬੇਨਤੀ ਕਰਦੇ ਹਾਂ ਕਿ ਜੋ ਬਣਦੀ ਕਾਰਵਾਈ ਆ, ਉਹਨਾਂ ਸ਼ਰਾਰਤੀ ਅਨਸਰਾਂ ਉੱਤੇ ਕੀਤੀ ਜਾਵੇ, ਜੋ ਇੰਡੀਆ ਦਾ, ਜੋ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਬਾਰਾਂ ਫਰਵਰੀ ਨੂੰ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਪੁਰਬ ਆ ਰਿਹਾ। ਸ਼ਰਾਰਤੀ ਅਨਸਰ ਸ਼ਰਾਰਤ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਕਿ ਉਹ ਇਹੋ ਜਿਹੇ ਸ਼ਰਾਰਤੀ ਅਨਸਰਾਂ ਉੱਤੇ ਨੱਥ ਪਾਉਣ ਔਰ ਪੰਜਾਬ ਦੇ ਵਿੱਚ ਏਕੇ ਦਾ ਜੋ ਸੁਨੇਹਾ ਉਹ ਲੈ ਕੇ ਆਉਣ, ਕਿਉਂਕਿ ਸਤਿਗੁਰ ਦੀ ਬਾਣੀ ਫਰਮਾਨ ਕਰਦੀ ਆ ਔਰ ਬਾਬਾ ਸਾਹਿਬ ਨੇ ਜੋ ਸਾਨੂੰ ਸੰਵਿਧਾਨਿਕ ਤੌਰ ਤੇ ਰਾਈਟਸ ਲੈ ਕੇ ਦਿੱਤੇ ਆ, ਅਸੀਂ ਸਤਿਕਾਰ ਕਰਦੇ ਹਾਂ। ਸਾਡੇ ਲਈ ਜੋ ਸੰਵਿਧਾਨ ਆ, ਬਹੁਤ ਵੱਡੀ ਰੁਤਬਾ ਰੱਖਦਾ ਸਾਡੇ ਸਮਾਜ ਲਈ ਵੀ। ਸੋ ਅਸੀਂ ਬੇਨਤੀ ਕਰਦੇ ਹਾਂ ਪੂਰੀ ਪ੍ਰਸ਼ਾਸਨ ਨੂੰ ਵੀ ਕਿ ਉਹ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਵੇ। ਜੈ ਭੀਮ, ਜੈ ਭਾਰਤ।
ਜੈ ਭਾਰਤ।